NEET ਦਾ ਪੇਪਰ ਦੁਬਾਰਾ ਨਹੀਂ ਹੋਵੇਗਾ। ਜਿਵੇਂ Supreme Court ਨੇ ਜ਼ਿਕਰ ਕੀਤਾ ਹੈ ਕਿ ਪ੍ਰੀਖਿਆ ਰੱਦ ਕਰਨ ਦੀ ਮੰਗ ਜਾਇਜ਼ ਨਹੀਂ ਹੈ, ਪ੍ਰੀਖਿਆ ਦੁਬਾਰਾ ਹੋਣ ਦੇ ਨਾਲ ਵਿਦਿਆਰਥੀਆਂ ਦੇ ਉੱਤੇ ਅਸਰ ਪਵੇਗਾ। ਖੈਰ, NEET ਪ੍ਰੀਖਿਆ ਨੂੰ ਲੈ ਕੇ ਹੁਣ ਤੱਕ ਜਿਹੜੀ ਇੱਕ ਕਨਫਿਊਜ਼ਨ ਵਾਲੀ ਸਥਿਤੀ ਬਣੀ ਹੋਈ ਸੀ, ਉਸ ਨੂੰ ਦੂਰ ਕਰਨ ਦੀ Supreme Court ਨੇ ਕੋਸ਼ਿਸ਼ ਕੀਤੀ ਹੈ। NEET ਦੇ ਉੱਤੇ ਸੁਪਰੀਮ ਫੈਸਲਾ ਹੈ, ਬਹੁਤ ਅਹਿਮ ਖਬਰ ਹੈ ਇਸ ਸਮੇਂ, ਕਿਉਂਕਿ NEET ਦੇ ਐਗਜ਼ਾਮ ਤੋਂ ਬਾਅਦ ਲਗਾਤਾਰ ਜਦੋਂ ਰਿਜ਼ਲਟ ਵੀ ਆ ਗਿਆ ਤਾਂ ਫਿਰ paper leak ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਤੇ ਪਿਛਲੇ ਕਰੀਬ ਕਰੀਬ ਡੇਢ ਮਹੀਨੇ ਤੋਂ ਜਿਹੜੇ ਵਿਦਿਆਰਥੀ ਨੇ, ਜਿਨ੍ਹਾਂ ਨੇ ਕ੍ਰੈਕ ਵੀ ਕਰ ਰਿਹਾ ਇਸ ਐਗਜ਼ਾਮ ਨੂੰ, ਉਹ ਵੀ ਇੱਕ ਦੁਵਿਧਾ ਦੇ ਵਿੱਚ ਪਏ ਹੋਏ ਨਜ਼ਰ ਆ ਰਹੇ ਨੇ ਕਿ ਪੇਪਰ ਦੁਬਾਰਾ ਹੋਏਗਾ, ਨਹੀਂ ਹੋਏਗਾ, ਸਾਡੇ ਭਵਿੱਖ ਦਾ ਕੀ ਹੋਏਗਾ, ਅੱਗੇ ਅਸੀਂ ਕੀ ਕਰਾਂਗੇ, ਕਾਉਂਸਲਿੰਗ ਕਿਵੇਂ ਹੋਏਗੀ, ਕਿਹੜੇ ਕਾਲਜ ਦੇ ਵਿੱਚ ਜਾ ਕੇ ਐਡਮਿਸ਼ਨ ਲਈਏ। ਤਾਂ ਦੇਸ਼ ਭਰ ਦੇ ਵਿੱਚ ਕਰੀਬ ਤੇਈ ਲੱਖ ਬੱਚਿਆਂ ਨੇ ਇਸ NEET ਦੇ ਐਗਜ਼ਾਮ ਨੂੰ ਦਿੱਤਾ, ਜਿਨ੍ਹਾਂ ਦੇ ਵਿੱਚੋਂ ਤੁਸੀਂ ਕਹਿ ਸਕਦੇ ਹੋ ਸਰਕਾਰੀ ਤੇ ਪ੍ਰਾਈਵੇਟ ਕਾਲਜਸ ਦੇ ਵਿੱਚ ਜਿੱਥੇ ਮੈਡੀਕਲ ਦੀ ਪ੍ਰੀਖਿਆ ਦੀ ਪ੍ਰੀਖਿਆ ਤੋਂ ਬਾਅਦ ਐਡਮਿਸ਼ਨ ਮਿਲਦੀ ਹੈ, ਉਹ ਲੱਖ ਸਵਾ ਲੱਖ ਦੇ ਕਰੀਬ ਹੁੰਦੇ ਨੇ। ਤਾਂ Supreme Court ਨੇ NEET ਦੇ ਉੱਤੇ ਇੱਕ ਅਹਿਮ ਫੈਸਲਾ ਦਿੱਤਾ ਹੈ, ਦੁਬਾਰਾ ਨਹੀਂ ਹੋਵੇਗਾ NEET ਦਾ ਪੇਪਰ। NEET ਦੇ ਪੇਪਰ ਨੂੰ ਲੈ ਕੇ ਸਥਿਤੀ ਸਪਸ਼ਟ Supreme Court ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇਸ ਲੰਬੀਆਂ ਚੌੜੀਆਂ ਸੁਣਵਾਈਆਂ ਤੋਂ ਬਾਅਦ NEET ਦੇ ਪੇਪਰ ਨੂੰ ਲੈ ਕੇ Supreme Court ਨੇ ਸਾਫ਼ ਕਰ ਦਿੱਤਾ ਕਿ ਪੇਪਰ ਨੂੰ ਦੁਬਾਰਾ ਕਰਵਾਉਣ ਦੀ ਮੰਗ ਜਾਇਜ਼ ਨਹੀਂ ਹੈ, ਇਸ ਦਾ ਵਿਦਿਆਰਥੀਆਂ ਦੇ ਉੱਤੇ ਸਿੱਧਾ ਅਸਰ ਪਵੇਗਾ, ਇਸ ਕਰਕੇ ਪ੍ਰੀਖਿਆ ਦੁਬਾਰਾ ਨਹੀਂ ਕਰਵਾਈ ਜਾਏਗੀ, ਪ੍ਰੀਖਿਆ ਰੱਦ ਕਰਨ ਦੀ ਮੰਗ ਜਾਇਜ਼ ਨਹੀਂ ਹੈ। ਤਾਂ Supreme Court ਨੇ ਮੁੜ ਤੋਂ ਪ੍ਰੀਖਿਆ ਕਰਵਾਉਣ ਦੇ ਉੱਤੇ ਸਾਫ਼ ਤੌਰ ਤੇ ਉੱਤੇ ਕਹਿ ਦਿੱਤਾ ਕਿ ਇਹ ਫੈਸਲਾ ਠੀਕ ਨਹੀਂ ਹੈ। ਕਾਬਲੇ ਗੌਰ ਇਹ ਵੀ ਹੈ ਕਿ ਰੀ NEET ਇਹ ਕਿਹਾ ਜਾ ਰਿਹਾ ਸੀ ਕਿ ਦੁਬਾਰਾ ਪੇਪਰ ਹੋਣਾ ਚਾਹੀਦਾ, ਪਰ ਉਸ ਤਰੀਕੇ ਨਾਲ Supreme Court ਦੇ ਵਿੱਚ ਜਿਹੜੀਆਂ ਸੁਣਵਾਈਆਂ ਹੋਈਆਂ ਨੇ ਉਸ ਤੋਂ ਬਾਅਦ ਪਿਕਚਰ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ। ਕਾਬਲੇ ਗੌਰ ਹੈ ਕਿ ਇਹ ਪੇਪਰ ਦਾ ਰਿਜ਼ਲਟ ਚਾਰ ਜੂਨ ਨੂੰ ਆ ਗਿਆ ਸੀ ਤੇ ਉਸ ਤੋਂ ਬਾਅਦ ਗੜਬੜੀਆਂ ਦੇ ਇਲਜ਼ਾਮ ਲੱਗੇ। ਪਹਿਲਾਂ ਐਕਸਟਰਾ ਮਾਰਕਸ ਦੇਣ ਨੂੰ ਲੈ ਕੇ ਉਸ ਨੂੰ ਰੱਦ ਕਰ ਦਿੱਤਾ ਗਿਆ, ਫਿਰ ਪਟਨਾ ਦੇ ਵਿੱਚ, ਬਿਹਾਰ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਪੇਪਰ ਉੱਥੇ ਲੀਕ ਹੋ ਗਿਆ ਹੈ, ਤਾਂ ਪੇਪਰ ਤੋਂ ਪਹਿਲਾਂ ਹੀ ਬੱਚਿਆਂ ਦੇ ਕੋਲ ਕੁਐਸਚਨ ਪੇਪਰ ਪਹੁੰਚੇ ਹੋਏ ਸੀ। ਇਸ ਤਰੀਕੇ ਦੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ। ਖੈਰ, ਉਹ ਪੂਰੇ ਮਾਮਲੇ ਦੇ ਵਿੱਚ ਜਾਂਚ ਅੱਗੇ ਵਧ ਰਹੀ ਹੈ, ਪਰ ਕਾਬਲੇ ਗੌਰ ਹੈ ਕਿ ਸ਼ਨੀਵਾਰ ਨੂੰ ਜਦੋਂ Supreme Court ਨੇ ਸੁਣਵਾਈ ਕੀਤੀ ਤਾਂ ਉਸ ਸਮੇਂ Supreme Court ਦੇ ਵੱਲੋਂ ਕਿਹਾ ਗਿਆ ਸੀ ਕਿ ਬਿਹਾਰ ਪੁਲਿਸ ਦੀ ਜਾਂਚ ਜਿੱਥੇ ਤੱਕ ਪਹੁੰਚੀ ਉਹ ਵੀ ਸਾਡੇ ਤੱਕ ਲਿਆਈ ਜਾਵੇ। ਸੋਮਵਾਰ ਨੂੰ ਸੁਣਵਾਈ ਹੋਈ, ਅੱਜ ਮੰਗਲਵਾਰ ਦਾ ਦਿਨ ਹੈ, ਮੰਗਲਵਾਰ ਫਿਰ ਸੁਣਵਾਈ ਹੋਈ ਤੇ ਹੁਣ Supreme Court ਨੇ ਸਾਫ਼ ਕਰ ਦਿੱਤਾ ਕਿ ਦੁਬਾਰਾ NEET ਦੀ ਪ੍ਰੀਖਿਆ ਨਹੀਂ ਹੋਵੇਗੀ। ਸੁਸ਼ੀਲ ਪਾਂਡੇ ਸਾਡੇ ਸਹਿਯੋਗੀ ਇਸ ਸਮੇਂ ਦਿੱਲੀ ਤੋਂ ਫੋਨ ਲਾਈਨ ਤੇ ਸਾਡੇ ਨਾਲ ਨੇ। ਸੁਸ਼ੀਲ, क्या कुछ आपके पास जानकारी, NEET एग्जाम पर पिक्चर क्लियर है, एग्जाम दोबारा नहीं होगा?
जी बिल्कुल, देखिए Supreme Court ने अपने फैसले में ये स्पष्ट कर दिया है कि दोबारा परीक्षा नहीं कराई जाएगी। चीफ जस्टिस ने कहा कि कोर्ट को ये लगता है कि इस साल के लिए नए सिरे से NEET की यूजी परीक्षा अगर आयोजित कराई जाती है तो उसके परिणाम बहुत गंभीर होंगे। हालांकि Supreme Court ने ये कहा है कि अगर दोबारा NEET की परीक्षा कराई जाएगी तो इसका परिणाम चौबीस लाख छात्रों को भुगतना पड़ेगा, जो फिलहाल सही नहीं है। और क्योंकि एन टी ए की तरफ से जो हलफनामे दाखिल किए गए, जो सी बी आई की तरफ से हलफनामा दाखिल किया गया, उस हलफनामे से को देखकर चीफ जस्टिस को ये लगा कि जो फिलहाल लीक को पैन लेवल पर बताया जा रहा था वो लीक पैन लेवल पर नहीं है, केवल कुछ सेंटर पर परीक्षा लीक हुआ था, जिसका जिसकी वजह से पूरे देश में जो परीक्षा हुई है उसको रद्द नहीं किया जा सकता है। हालांकि Supreme Court ने इस पूरे मामले में ये कहा है कि तो जो तमाम छात्र हैं, जो लाभार्थी हैं, उनकी पहचान कर ली गई है और उन्हें ब्लैक लिस्टेड करने की जो प्रक्रिया है वो एन टी ए अपने आधार पर करेगा। हालांकि Supreme Court ने यह भी कहा कि जिन लोगों ने गड़बड़ी का फायदा उठाया है उनकी बेदाग कैंडिडेट से अलग कर पहचान कर पाना भी संभव है और आगे चलकर गड़बड़ी ना हो। और ऐसे में अगर ये फिलहाल देखा जाए कि वो तमाम जो लाभार्थी है अगर उनको फायदा पहुंचाया गया है तो उनके एडमिशन प्रोसेस को भी रद्द कर दिया जाएगा। यानी कि चीफ जस्टिस की तरफ से सीधे तौर पर यह कहा गया है कि जिन जिन लोगों को आइडेंटिफाई किया जाएगा और वो लाभार्थी है तो उन्हें ब्लैक लिस्ट कर दिया जाएगा और अगर उनका एडमिशन भविष्य में होता है और जांच में ये पाया जाता है कि उन लोगों ने भी फायदा उठाया है तो उनकी परीक्षा को रद्द कर दिया जाएगा।
ਤਾਂ ਇੱਕ ਬਹੁਤ ਵੱਡੀ ਖਬਰ ਹੈ ਲਾਜ਼ਮੀ ਤੌਰ ਤੇ ਕਿ NEET ਦਾ ਐਗਜ਼ਾਮ ਦੁਬਾਰਾ ਨਹੀਂ ਹੋਏਗਾ। ਸਾਡੇ ਸਹਿਯੋਗੀ ਜਿਵੇਂ ਸੁਸ਼ੀਲ ਪਾਂਡੇ ਇਸ ਸਮੇਂ ਜਾਣਕਾਰੀ ਦੇ ਰਹੇ ਨੇ। ये सुनवाई को यहां पर कंक्लूड हो गया ये समझा जाए, ये इस पूरे मामले में आगे भी जांच जारी रहेगी, Supreme Court ने सुनवाई जारी रहेगी। Supreme Court ने क्या आदेश दिए हैं सुशील?
सुनवाई पूरी हो गई है तभी फिलहाल Supreme Court ने यह आदेश दिया है। चार दिन से लगातार सुनवाई चल रही थी, आज सुनवाई पूरी हो गई है और उसके बाद अब Supreme Court अपना आदेश लिखवा रहा है और जिन आदेशों को अभी तक Supreme Court ने लिखवाया गया है लिखवाया है उसी की जानकारी आपको दिया जा रहा है।
जी। हम्म ठीक है सुशील, एक और चीज जानना चाह रहा हूं मैं, इसलिए भी पूछ रहा था क्योंकि एक तरफ ये पूरे मामले में इन्वेस्टिगेशन बिहार पुलिस की तरफ से की जा रही है, उसकी भी पूरी रिपोर्ट मांगी गई थी कि आप सोमवार को लेकर आओ। paper leak होने वाली मामले को लेकर आपने जिक्र कर दिया कि वो जो बहुत जिक्र हुआ कि कुछ जो छात्र हैं उन तक ये पेपर पहुंच गया था, उसको लेकर अब किस तरीके की आगे रूपरेखा रहेगी? देखिए, एक तो एक्स्ट्रा मार्क्स वाली जिक्र हुई थी, ग्रेस मार्क्स दिए गए, उनको लेकर पहले डिसीजन आ गया। अब paper leak को लेकर बहुत स्थिति स्पष्ट नहीं हो पा रही है, यानी काउंसलिंग अब जल्द या कुछ ही दिनों में शुरू हो जाएगी जिस तरह से आमतौर पर पिछले सालों में हो रहा था।
जी देखिए, काउंसलिंग की तारीख तो पहले ही Supreme Court में केंद्र सरकार के द्वारा तय कर दी गई है, जिसकी तारीख चौबीस है, यानी कि कल से काउंसलिंग की जो प्रक्रिया है वो शुरू होने वाली है और इसीलिए Supreme Court ने इस पूरे मामले में सुनवाई उससे पहले पूरी भी कर ली और आदेश अपना लिखवा दिया।
हम्म
NEET की परीक्षा को रद्द करने से फिलहाल Supreme Court ने इनकार किया है। Supreme Court ने कहा है कि अगर परीक्षा को रद्द किया जाता है तो कई जो छात्र हैं उनके हितों से खिलवाड़ होगा, लिहाजा NEET की परीक्षा को रद्द नहीं किया जाएगा। बिहार पुलिस की जो इन्वेस्टिगेशन थी उसको सी बी आई को हैंडओवर कर दिया गया है, लेकिन बिहार पुलिस ने अब तक जो जांच की उस जांच के आधार पर यह कहा जा सकता है कि सिलेक्टिव सेंटर्स पे ही paper leak हुआ है, जिसका असर वाइड लेवल पैन इंडिया पर नहीं पहुंचा है और जिसके मद्देनजर Supreme Court ने इस पूरे मामले में NEET की परीक्षा दोबारा न कराने पर बड़ा फैसला लिया।
चलिए, शुक्रिया, आपसे आगे भी जानकारी लेते रहेंगे। जो आप पॉइंट्स बता रहे हैं मैं उनका जिक्र कर दूं।
ਪੁਆਇੰਟ ਨੰਬਰ ਇੱਕ, NEET ਦਾ ਐਗਜ਼ਾਮ ਦੁਬਾਰਾ ਨਹੀਂ ਹੋਏਗਾ, Supreme Court ਨੇ ਸਾਫ਼ ਕਰ ਦਿੱਤਾ ਹੈ, ਕਿਉਂਕਿ ਹੁਣ ਤੱਕ ਇਹੀ ਲੱਗ ਰਿਹਾ ਸੀ ਕਿ ਕਿਸੇ ਐਨ ਮੌਕੇ ਦੇ ਉੱਤੇ ਆ ਕੇ Supreme Court ਦੇ ਵੱਲੋਂ ਆਦੇਸ਼ ਨਾ ਦੇ ਦਿੱਤੇ ਜਾਣ ਕਿ ਠੀਕ ਹੈ, ਪੂਰਾ ਪੇਪਰ ਦੁਬਾਰਾ ਕਰਵਾਓ। ਅੱਛਾ, ਅਲੱਗ-ਅਲੱਗ ਫਾਰਮੂਲਿਆਂ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਜ਼ਿਕਰ ਹੋ ਰਿਹਾ ਸੀ ਕਿ NEET ਦੇ ਐਗਜ਼ਾਮ ਨੂੰ ਜਿਹੜੇ ਪਹਿਲੇ ਤਿੰਨ ਲੱਖ, ਚਾਰ ਲੱਖ ਜਾਂ ਪੰਜ ਲੱਖ ਰੈਂਕ ਦੇ ਬੱਚੇ ਨੇ, ਉਹਨਾਂ ਦੇ ਵਿੱਚ ਦੁਬਾਰਾ ਕਰਵਾ ਦਿੱਤਾ ਜਾਵੇ। ਅਲੱਗ-ਅਲੱਗ ਫਾਰਮੂਲੇ ਦੱਸੇ ਜਾ ਰਹੇ ਸੀ ਕਿ ਜਿਹੜੇ ਬੱਚਿਆਂ ਨੂੰ ਕੁਝ ਪੇਪਰ ਮਿਲ ਗਏ ਸੀ ਜਾਂ ਫਿਰ ਜੇਕਰ ਉਹ ਫਰਜ਼ੀ ਤਰੀਕੇ ਦੇ ਨਾਲ ਨੰਬਰ ਲੈਣ ਦੇ ਵਿੱਚ ਕਾਮਯਾਬ ਰਹੇ ਨੇ ਤਾਂ ਉਹ ਐਕਸਪੋਜ਼ ਹੋ ਜਾਣਗੇ। ਇਸ ਸਭ ਦੇ ਵਿਚਾਲੇ ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਫਿਊਚਰ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਇਸ ਕਰਕੇ ਇੱਕ ਵੱਡਾ ਧਿਰ ਇਹ ਵੀ ਮੰਗ ਕਰ ਰਿਹਾ ਸੀ ਕਿ ਪੇਪਰ ਦੁਬਾਰਾ ਨਾ ਹੋਵੇ ਔਰ ਬਹੁਤ ਸਾਰੇ ਲੋਕ ਇਹ ਮੰਗ ਕਰ ਰਹੇ ਸੀ ਕਿ ਪੇਪਰ ਦੁਬਾਰਾ ਹੋਵੇ। ਖੈਰ, ਹੁਣ ਇਹ ਚਰਚਾ ਦੇ ਵਿੱਚ ਨਿਕਲ ਕੇ ਗੱਲ ਸਾਹਮਣੇ ਆਈ ਕਿ ਜਿਹੜੇ ਤੇਈ ਲੱਖ ਦੇ ਵਿੱਚੋਂ ਕਰੀਬ-ਕਰੀਬ ਬਾਈ ਲੱਖ ਬੱਚੇ ਇਸ ਟੈਸਟ ਨੂੰ ਕ੍ਰੈਕ ਨਹੀਂ ਕਰ ਪਾਏ ਤਾਂ ਚਾਹਣਗੇ ਕਿ ਦੁਬਾਰਾ ਹੋਵੇ, ਪਰ ਜਿਹੜੇ ਪੇਪਰ ਨੂੰ ਕ੍ਰੈਕ ਕਰ ਗਏ ਤਾਂ ਉਹ ਡੈਫੀਨਿਟਲੀ ਕਹਿਣਗੇ ਕਿ ਪੇਪਰ ਨਾ ਹੋਵੇ। ਖੈਰ, Supreme Court ਨੇ ਇਸ ਪੂਰੇ ਮਾਮਲੇ ਦੀ ਸੁਣਵਾਈ ਕੀਤੀ ਹੈ ਔਰ ਇਸ ਦੇ ਵਿੱਚ ਜੋ ਤੱਥ ਨਿਕਲ ਕੇ ਸਾਹਮਣੇ ਆਏ ਨੇ, ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪੁਆਇੰਟ ਨੰਬਰ ਇੱਕ, NEET ਦਾ ਪੇਪਰ ਦੁਬਾਰਾ ਨਹੀਂ ਹੋਏਗਾ। ਪੁਆਇੰਟ ਨੰਬਰ ਦੋ, ਕੱਲ ਤੋਂ NEET ਪੇਪਰ ਦੇ ਰਿਜ਼ਲਟ ਦੇ ਆਧਾਰ ਦੇ ਉੱਤੇ ਕਾਉਂਸਲਿੰਗ ਸ਼ੁਰੂ ਹੋ ਜਾਏਗੀ। ਪੁਆਇੰਟ ਨੰਬਰ ਤਿੰਨ, paper leak ਦੇ ਉੱਤੇ ਸਪਸ਼ਟ ਕੀਤਾ ਗਿਆ ਹੈ ਕਿ paper leak ਬਹੁਤ ਵੱਡੇ ਪੱਧਰ ਦੇ ਉੱਤੇ, ਮੈਸਿਵ ਲੈਵਲ ਦੇ ਉੱਤੇ ਨਹੀਂ ਹੋਇਆ। ਇਹ ਨਹੀਂ ਹੈ ਕਿ ਵੱਖ-ਵੱਖ ਸੂਬਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਉੱਤੇ NEET ਦਾ ਪੇਪਰ ਪਹੁੰਚ ਗਿਆ ਹੋਵੇ ਜਾਂ ਉਸ ਤਰੀਕੇ ਨਾਲ ਪਤਾ ਲੱਗ ਰਿਹਾ ਹੋਵੇ। ਹਾਂ, ਪਟਨਾ ਬਿਹਾਰ ਤੋਂ ਇਹ ਖਬਰਾਂ ਜ਼ਰੂਰ ਨੇ ਕਿ ਕੁਝ ਸਿਲੈਕਟਡ ਸੈਂਟਰ ਸੀ ਜਿੱਥੇ paper leak ਹੋਇਆ ਹੈ, ਤਾਂ ਉੱਥੇ ਦੀ ਜਾਂਚ ਅੱਗੇ ਜਾਰੀ ਹੈ ਤੇ Supreme Court ਨੇ ਵੀ ਕਿਹਾ ਕਿ ਜਿੱਥੇ-ਜਿੱਥੇ paper leak ਹੋਇਆ ਕਿ ਉਹਨਾਂ ਨੂੰ ਪਹਿਚਾਨਣਾ ਮੁਸ਼ਕਿਲ ਹੈ ਜਾਂ ਨਹੀਂ ਹੈ, ਉਸ ਦੇ ਉੱਤੇ ਜਾਂਚ ਜ਼ਰੂਰ ਜਾਰੀ ਰਹੇ, ਕਿਉਂਕਿ ਬਿਹਾਰ ਪੁਲਿਸ ਉਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ। ਤੇ ਪੁਆਇੰਟ ਨਿਕਲ ਕੇ ਸਾਹਮਣੇ ਆਏ ਨੇ ਕਿ NEET ਦੇ ਐਗਜ਼ਾਮ ਦੇ ਉੱਤੇ Supreme Court ਨੇ ਆਦੇਸ਼ ਦਿੱਤਾ ਹੈ। ਆਦੇਸ਼ ਜਿਹੜੇ ਹੁਣ ਤੱਕ ਉੱਥੇ ਸੁਣਵਾਈ ਦੇ ਦੌਰਾਨ ਸਾਹਮਣੇ ਆਏ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ। ਥੋੜੀ ਦੇਰ ਦੇ ਵਿੱਚ ਡਿਟੇਲ ਦੇ ਵਿੱਚ ਆਰਡਰ ਵੀ ਸਾਰਿਆਂ ਦੇ ਸਾਹਮਣੇ ਹੋਣਗੇ ਕਿ NEET ਨੂੰ ਲੈ ਕੇ Supreme Court ਨੇ ਰਿਟਨ ਦੇ ਵਿੱਚ ਆਰਡਰ ਕੀ ਦਿੱਤਾ ਹੈ, ਕਿਉਂਕਿ ਆਰਡਰ ਲਿਖਿਆ ਜਾ ਰਿਹਾ ਹੈ। ਥੋੜੀ ਦੇਰ ਦੇ ਵਿੱਚ Supreme Court ਦੇ ਵੱਲੋਂ ਇਸ ਆਦੇਸ਼ ਨੂੰ ਜਾਰੀ ਕਰ ਦਿੱਤਾ ਜਾਵੇਗਾ। ਪਰ ਬਹੁਤ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ NEET ਦੇ ਨਾਲ ਜੁੜੀ ਹੋਈ ਕਿ NEET ਦਾ ਐਗਜ਼ਾਮ ਦੁਬਾਰਾ ਨਹੀਂ ਹੋਵੇਗਾ।